Hello guys, welcome back to my new vlog. ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਆਪਣੇ ਭਰਾ R D X one ਨੂੰ ਤੇ ਆਪਣੇ ਨਵੇਂ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਆਪਣਾ ਸਵੇਰੇ ਫੇਰ ਆਪਣਾ ਰੂਟੀਨ ਵਾਂਗੂ ਉੱਠ ਕੇ ਨਹਾ ਧੋ ਕੇ ਫਰੈਸ਼ ਹੋ ਗਿਆ ਤੇ ਘਰ ਦੇ ਲਗਭਗ ਮੇਰੇ ਸਾਰੇ ਸੁੱਤੇ ਹੋਏ ਆ, ਤੇ ਕਿਉਂਕਿ ਤਾਂ ਬਾਰਿਸ਼ ਦਾ ਮੌਸਮ ਮੌਸਮ ਚੱਲਦੇ ਪਿਆ ਆਪਣੇ, ਕੰਟੀਨਿਊਸਲੀ ਬਾਰਿਸ਼ ਹੁੰਦੀ ਵੀ ਆ, ਕਦੀ ਘਟਦੀ ਤੇ ਕਦੀ ਵੱਧਦੀ ਆ, ਤੇ ਜਿਹਦੇ ਕਾਰਨ ਜਿਹੜੀ ਹੈਗੀ ਹੈ ਕਿ ਬਾਰਿਸ਼ ਰੁਕਣ ਦਾ ਨਾਮ ਹੀ ਨਹੀਂ ਲੈਂਦੀ। ਤੇ ਮੰਮੀ ਵੀ ਥੋੜ੍ਹਾ ਜਿਹਾ ਠੀਕ ਨਹੀਂ ਹੈਗੀ, ਤੇ ਜਿੰਨਾ ਮੈਨੂੰ ਆਪਣੀ ਵੋਇਸ ਕਾਫੀ ਹੌਲੀ ਕਰਕੇ ਵਲੋਗ ਸ਼ੂਟ ਕਰਨਾ ਪੈਂਦਾ ਪਿਆ। ਤੇ ਆਪਣਾ ਡੇਲੀ ਤਰ੍ਹਾਂ ਕਾਵਾ ਵਿੱਚ ਜਿਹੜਾ ਹੈਗਾ ਵਾ ਉਹ ਰੈਡੀ ਹੋ ਚੁੱਕਾ ਤੇ ਹੁਣ ਉਹ ਪੀ ਕੇ ਤੇ ਮੈਂ ਥੋੜ੍ਹਾ ਫਰੂਟ ਫਰਾਟ ਖਾਣਾ ਤੇ ਅੱਜ ਵੇਖਣਾ ਕਿਉਂਕਿ ਬਨਾਨਾ ਦੇ ਓਵਰਆਲ ਆਪਣੇ ਬੰਦ ਹੈਗੇ, ਉਹ ਵੀ ਪਏ ਹੋਏ ਘਰ 'ਚ, ਕਿਉਂਕਿ ਮੈਂ ਉਹ ਗੇਨਿੰਗ ਕਰਨ ਲਈ ਬੈਟਰ ਹੈ, ਪਰ ਆਪਾਂ ਗੇਨਿੰਗ 'ਤੇ ਨਹੀਂ ਹੈਗਾ, ਆਪਾਂ ਸਰੀਰ ਆਪਣਾ ਜਿਹੜਾ ਹੈਗਾ ਉਹ ਲੂਜ਼ ਕਰਨਾ ਵਾ, ਤੇ ਇਸ ਕਰਕੇ ਵੱਧ ਤੋਂ ਵੱਧ ਐਪਲ ਹੀ ਆਪਾਂ ਨੂੰ ਖਾਣਾ ਪੈਣਾ ਤੇ ਐਪਲ ਉਸ ਤੋਂ ਬਾਅਦ ਹੀ ਖਾਵਾਂਗੇ ਦਸ ਪੰਦਰਾਂ ਮਿੰਟ ਰੁਕ ਕੇ। ਤੇ ਲਗ ਹੁਣ ਇਸ ਟਾਈਮ ਹੈਗੇ ਬੱਚੇ ਵੀ ਅੱਜ ਛੁੱਟੀ 'ਤੇ ਗਏ, ਕਿਉਂਕਿ ਉਹਨਾਂ ਦੇ ਪੇਪਰ ਚੱਲਦੇ ਪਏ ਆ ਤੇ ਪੇਪਰ ਕੱਲ੍ਹ ਹੀ ਤੇ ਅੱਜ ਫੇਰ ਛੁੱਟੀ ਆ, ਤੇ ਹੁਣ ਹੁਣ ਰੈਸਟ ਕਰਦੇ ਪਏ ਇਸ ਟਾਈਮ, ਕਿਉਂਕਿ ਰਾਤ ਦੇ ਬਹੁਤ ਥੱਕੇ ਹੋਏ ਵਿਚਾਰੇ। ਤੇ ਵੀਰ ਤੁਹਾਡਾ ਫੇਰ ਇਸ ਵਕਤ ਹੀ ਉਹਨਾਂ ਤੋਂ ਪਹਿਲਾਂ ਜਲਦੀ ਉੱਠ ਗਿਆ ਵਾ, ਕਿਉਂਕਿ ਜੇ ਠੰਡਾ ਠੰਡਾ ਮੌਸਮ ਹੁੰਦਾ ਨਾ, ਨੀਂਦ ਵੀ ਬੜੀ ਵਧੀਆ ਆਉਂਦੀ ਹੈ, ਤੇ ਨੀਂਦ ਪੂਰੀ ਤਿੰਨ ਚਾਰ ਘੰਟੇ ਦੀ ਵਧੀਆ ਹੋਊਗੇ। ਤੇ ਹੁਣ ਪ੍ਰੋਪਰਲੀ ਉੱਠ ਚੁੱਕਾ ਹਾਂ ਤੇ ਹੁਣ ਵਿਹਲੇ ਵੇਖਦੇ ਹਾਂ ਕਿ ਰੋਟੀ ਪਾਣੀ ਦਾ ਕੀ ਸਿਸਟਮ ਹੈ, ਨਾਲ ਦੀ ਨਾਲ ਉਹ ਵੀ ਤਿਆਰ ਕਰਦੇ ਹਾਂ। ਤਾਂ ਹੁਣ ਗਈ ਚੜ੍ਹ ਇਸ ਟਾਈਮ ਤੇ ਹਵਾ ਠੰਡੀ ਠੰਡੀ ਚੱਲਦੀ, ਲੜੀਆਂ ਚੱਲਦੀਆਂ ਪਈਆਂ, ਤੇ ਆਪਣੀ ਬਾਈਕ ਵੀ ਉਹ ਲੱਗੀ ਆ ਤੇ ਆਪਣੀ ਜਿਹੜਾ ਉਹ ਲੈ ਲਿਆ। ਤੇ ਹੁਣ ਇਹਨੂੰ ਮੈਂ ਖਾ ਕੇ ਤੇ ਚੱਲਦਾ ਹਾਂ ਘੜੀ ਕੈਫੇ, ਟੈਂਪਰੇਰੀ ਟਾਈਮ ਪਾਸ ਥੋੜਾ ਵੀਰ ਭਰਾਵਾਂ ਉੱਧਰ ਕਰਦੇ ਹਾਂ। ਵੀਰ ਭਰਾਵਾਂ ਨਾਲ ਥੋੜਾ ਫਨੀ ਜੋਕ ਹਾਸਾ ਮਜ਼ਾਕ ਕਰਨ ਤੋਂ ਬਾਅਦ ਹੁਣ ਚੱਲਾਂ ਮੈਂ ਜਿਮ। ਜਿਮ ਦਾ ਬੈਗ ਟੋਟਲੀ ਨਾਲ ਹੀ ਲੈ ਆਂਦਾ ਸੀ ਤੇ ਵੀਰ ਭਰਾ ਆਪਣੇ ਐਸ਼ ਪ੍ਰਸਤੀ 'ਚ ਹੈਗੇ ਆ ਤੇ ਇੱਧਰ ਆਪਾਂ ਵੀ ਫਨ ਸ਼ਨ ਕਰਦੇ ਆ। ਤੇ ਹੁਣ ਆਪਣਾ ਟਾਈਮ ਹੈ ਕਲਾਸ ਦਾ ਤੇ ਥੋੜੀ ਆਪਾਂ ਕਰ ਰਹੀ ਐਕਸਰਸਾਈਜ਼, ਤੇ ਲਗਭਗ ਆਪਣੇ ਢਾਈ ਵੱਜ ਚੁੱਕੇ ਆ ਤੇ ਕੋਚ ਦਾ ਟਾਈਮ ਵੀ ਹੋ ਗਿਆ ਆਉਣ ਵਾਲੇ, ਤੇ ਆਪਾਂ ਹੁਣ ਨਿਕਲਦੇ ਹਾਂ ਕਲਾਸ। ਕੱਲ੍ਹ ਆਈ ਚੈਸਟ ਤੇ ਅੱਜ ਵੇਖੋ ਕਿਹੜੀ ਲੱਗਦੀ, ਕਿਉਂਕਿ ਐਕਸਰਸਾਈਜ਼ ਦੀ ਹਲੇ ਮੈਨੂੰ ਇੰਨੀ ਨੌਲੇਜ ਨਹੀਂ ਜ਼ਿਆਦਾ ਹੈਗੀ, ਤੇ ਅੱਜ ਕੋਚ ਸਾਹਿਬ ਵੀ ਦੱਸਣਗੇ ਕਿਹੜੀ ਐਕਸਰਸਾਈਜ਼ ਲਾਉਣੀ। ਹੁਣ ਮਿੱਤਰੋ ਆ ਗਿਆ ਮੈਂ ਘਰ। ਅੱਜ ਹੈਗੀ ਆਪਣੀ ਸ਼ੋਲਡਰ ਤੇ ਲੱਗੀ ਹੈ ਪੂਰੀ, ਦਰਦਾਂ ਹੁੰਦੀ ਹੈ ਪਈਆਂ, ਤੇ ਹੁਣ ਮੈਂ ਆਪਣੀ ਤਿਆਰ ਕਰਨ ਲੱਗਾ ਡਾਈਟ, ਆਪਣਾ ਐਗ ਤੇ ਨਾਲ ਮਿਲਕ ਤੇ ਉਹ ਪੀਣਾ ਵਾ। ਲੋ ਜੀ ਮਿੱਤਰੋ, ਆਪਣਾ ਆ ਗਿਆ ਸਮਾਨ, ਦੁੱਧ ਤੇ ਨਾਲ ਅੰਡੇ, ਤੇ ਇਹ ਹੁਣ ਛਕ ਕੇ ਤੇ ਉਸ ਤੋਂ ਬਾਅਦ ਕਰਦੇ ਆ ਆਪਣਾ ਦਾਲ ਫੁਲਕਾ ਚਾਲੂ। ਹੁਣ ਚੀਜੀ ਫੜਨ ਦੀ ਆਪਣੀ ਘੁੰਗੜੀ ਤੇ ਆਪਾਂ ਦਾਲ ਚੌਲ ਲੱਗੇ ਛਕਣ, ਤੇ ਲਾਗੇ ਲੂਣ ਰੱਖਿਆ ਥੋੜਾ ਜਿਹਾ, ਤੇ ਹੁਣ ਇਹ ਕੋ ਕਾਗਜ਼ ਦਿਆ ਨਹੀਂ ਫਟਣ, ਪਰ ਇਹ ਧੱਕੇ ਨਾਲ ਗਲਤ ਫਾੜ ਬੈਠੀ ਆ। ਹਾਂਜੀ, ਮੇਰੀ ਲਗਭਗ ਸਾਰੀ ਤਿਆਰੀ ਹੋ ਗਈ ਹੈ ਤੇ ਆਪਣੀ ਕਿੱਟ ਕੁੱਟ ਪ੍ਰੋਪਰਲੀ ਪੈਕ ਕਰ ਲਈ ਹੈ। ਤੇ ਹੁਣ ਮੇਰਾ ਜਿਹੜਾ ਇੱਕ ਰੇਨਕੋਟ ਸੀ ਉਹ ਫਟਿਆ ਹੋਇਆ ਸੀ, ਤੇ ਉਹਨੂੰ ਮੈਂ ਥੋੜਾ ਵੇਖਣਾ ਜੇ ਸੀਤਾ ਗਿਆ, ਜੇ ਕੰਮ ਚੱਲ ਗਿਆ ਠੀਕ ਹੈ, ਨਹੀਂ ਤੇ ਰੇਨਕੋਟ ਵੀ ਆਪਾਂ ਨਵਾਂ ਲਿਆਉਣਾ ਪੈਣਾ। ਤੇ ਮੀਂਹ ਦਾ ਮਾਹੌਲ ਚਾਲ ਫੇਰ ਬਣ ਗਿਆ ਵਾ ਤੇ ਕਾਫੀ ਬੱਦਲ ਬੁੱਦਲ ਵੀ ਹੋ ਗਿਆ ਤੇ ਮੌਸਮ ਉੱਪਰ ਕਾਫੀ ਖਰਾਬ ਹੈ। ਤੇ ਹੁਣ ਆਪਾਂ ਕੰਮ ਤੇ ਨਿਕਲ ਚੱਲੇ ਆ ਤੇ ਜਾਂਦੇ ਤੇ ਸਭ ਤੋਂ ਪਹਿਲਾਂ ਵੇਖਦੇ ਪਾਉਲ ਭਾਵ ਦੇ ਇੱਕ ਦਰਜੀ ਕੋ ਹੋ ਜਾਣਾ, ਜਿੱਕੋ ਆਪਾਂ ਰੇਨਕੋਟ ਸਵਾਵਾ। ਉਹ ਗਾਇਸ, ਆਪਾਂ ਨਾ ਹੁਣ ਪਹਿਲਾ ਆਰਡਰ ਦੇਣ ਆਏ ਆ ਕਸਟਮਰ ਨੂੰ ਤੇ ਆਪਣਾ ਜਿਹੜਾ ਹਸਪੀਟਲ ਦੇ ਲਾਗੇ ਆਰਡਰ ਪਿਆ ਵਾ। ਮੀਂਹ ਤੇ ਲਗਭਗ ਸਟਾਰਟ ਹੋ ਗਿਆ ਵਾ ਤੇ ਹੁਣ ਕੰਟੀਨਿਊਸਲੀ ਮੀਂਹ ਤੇਜ਼ ਹੁੰਦਾ ਪਿਆ ਵਾ ਤੇ ਆਪਾਂ ਨੂੰ ਜਿਹੜਾ ਹੈਗਾ ਆਪਣਾ ਸੇਫਟੀ ਬੈਨਰ ਜਿਹੜਾ ਹੈਗਾ ਰਾਤ ਵਾਂਗੂ ਪਾਉਣਾ ਪੈਣਾ ਵਾ। ਤੇ ਹੁਣ ਪਹਿਲਾ ਆਰਡਰ ਡਿਲੀਵਰਡ ਕਰਨ ਤੋਂ ਬਾਅਦ ਨਿਕਲਦੇ ਆਪਣੀ ਮੇਨ ਲੋਕੇਸ਼ਨ ਤੇ, ਕਿਉਂਕਿ ਆਰਡਰ ਸੁਣਿਆ ਵੀਰ ਭਰਾ ਸਾਰੇ ਕਹਿੰਦੇ ਕੰਟੀਨਿਊ ਪਈ ਜਾਂਦੇ ਪਏ। ਮੈਨੂੰ ਦੋ ਆਰਡਰ ਹੁਣ ਇਕੱਠੇ ਪਏ ਦੇ ਤੇ ਪਹਿਲਾ ਆਰਡਰ ਡਿਲੀਵਰਡ ਕਰਨ ਲੱਗਾ ਵਾਂ ਹਸਪੀਟਲ ਤੇ, ਤੇ ਦੂਜਾ ਵੇਖਦੇ ਹੁਣ ਕਿੱਧਰੋਂ ਦਾ ਪਿਆ। ਬਣੇ ਰਹੋ Video ਨਾਲ ਤੇ ਦੇਖਦੇ ਆ ਫੁੱਲੀ ਨਾਈਟ ਦਾ ਵਿਊ। ਢਾਬੇ ਲਾਗੇ ਹੁਣ ਪਹੁੰਚ ਗਏ ਆ ਤੇ ਆਪਾਂ ਦਰਬਾਰ ਸਾਹਿਬ ਆਪਣੇ ਕੋਨੇ 'ਤੇ ਪੈ ਤਾਂ ਹੁਣ ਇੱਥੇ ਖੜੇ ਆ, ਕਿਉਂਕਿ ਆਰਡਰ ਤੇ ਲਗਭਗ ਸਟਾਪ ਹੋ ਗਏ ਪੈਣੇ ਤੇ ਹੁਣ ਸੱਤ ਆਰਡਰ ਟੋਟਲ ਪਏ ਆ। ਨਾਲ ਰੈਪਿਡੋ ਦਾ ਕੰਮ ਕਰਨ ਆ ਤੇ ਵੇਖੋ ਹੁਣ ਕੀ ਬਣਦਾ ਹੈ ਕਿ ਜਦੋਂ ਮੀਂਹ ਬੰਦ ਹੋ ਜਾਂਦਾ ਨਾ, ਉਦੋਂ ਆਰਡਰ ਘੱਟ ਜਾਂਦੇ। ਬਸ ਜੇ ਹੁਣ ਮੀਂਹ ਪੈਣ ਡਿਆ ਪਏ ਨਾ ਕੰਟੀਨਿਊਸਲੀ, ਆਰਡਰ ਮਿੰਟੋ ਮਿੰਟ ਲੱਗਣ ਡਿਆ ਪਏ ਨੇ ਆ। ਹੁਣ ਵੇਖੋ, ਵੇਟ ਤੇ ਕਰਦੇ ਪਏ ਆਰਡਰ ਦੀ ਜਾਂ ਰਾਈਡ ਇੱਕ ਘੱਟੋ ਘੱਟ ਰਾਈਡ ਹੀ ਪੈ ਜੇ। ਚਲੋ, ਬਾਬਾ ਜੀ ਵੀ ਆਪਣੇ ਲਾਗੇ ਆ ਗਏ ਕੱਲ ਜਿਨ੍ਹਾਂ ਨੇ ਚਾਹ ਪਿਆਈ ਸੀ। ਬਾਬਾ ਜੀ ਡੋਲੇ ਸ਼ੋਲੇ ਚੈੱਕ ਕਰੋ, ਬਾਬਾ ਜੀ ਜਿਮ ਜੁਮ ਲਾਉਂਦੇ ਆ। ਓਕੇ ਰਿਪੋਰਟ ਪੂਰੀ ਬਾਬਾ ਜੀ ਦੀ ਗੱਲਬਾਤ ਆ। ਤੇ ਬਾਬਾ ਜੀ ਕਹਿੰਦੇ ਟੈਨਸ਼ਨ ਨਹੀਂ ਲੈਣੀ ਕਿਸੇ ਹੁੰਦੇ ਹੋਏ। ਅਬੇ ਏਅਰਪੋਰਟ ਦੀ ਰਾਈਡ ਲਾ ਕੇ ਆਉਣਾ ਤੇ ਰਸਤੇ 'ਚ ਪੈਣ ਡਿਆ ਪਿਆ ਹੁਣ ਮੀਂਹ ਤੇ ਵੀਰ ਤੁਹਾਡਾ ਇਸ ਟਾਈਮ ਫਲਾਈਓਵਰ ਥੱਲੇ ਖਲੋ ਗਿਆ ਵਾ। ਹੈ ਕਿ ਏਅਰਪੋਰਟ ਦੀ ਬੜੀ ਵਧੀਆ ਰਾਈਡ ਪੈ ਗਈ, ਇੱਕ ਰਾਈਡ ਤੇ ਸਭ ਕੁਝ ਕਵਰ ਅਪ ਕਰਾਤਾ ਤੇ ਹੁਣ ਇੱਕੋ ਦਮ ਚਲੋ ਹੈ ਹੀ ਲਾਗੇ ਹੈਗਾ, ਨਾਲੇ ਫਲਾਈਓਵਰ ਲੱਗ ਗਿਆ, ਉਹ ਸਾਰੀ ਗੱਡੀ ਜਾਂਦੀ ਵੀ ਤੇ ਇੱਥੇ ਤੇਰਾ ਵੀਰ ਸਾਰਾ ਸੁੱਕੇ 'ਚ ਖੜਾ ਵਾ ਤੇ ਬਚਾ ਹੀ ਹੋ ਗਿਆ, ਨਹੀਂ ਤੇ ਇਸ ਟਾਈਮ ਭੇਜਦਾ ਹੀ। ਆਪਾਂ ਗਏ ਵੱਜ ਤੇ ਆਈਡੀ ਮੇਰੀ ਆਫ ਹੋ ਗਈ ਹੁਣ ਤੇ ਹੁਣ ਰੈਪਿਡੋ ਦਾ ਕੰਮ ਸ਼ੁਰੂ ਆ। ਬਸ ਰਾਈਡਾਂ ਪਈ ਜਾਣ ਕੱਚ ਧੂ ਗਏ। ਮੈਂ ਕਹਿੰਦਾ ਅੱਜ ਰੁਪਈਆ ਵਧੀਆ ਬਣਾ ਕੇ ਜਾਣਾ ਰੈਪਿਡੋ ਤੋਂ। ਬਸ ਰਾਈਡਾਂ ਪਈ ਜਾਣ, ਰੇਨਕੋਟ ਆਪਣੇ ਕੋਲ ਪਿਆ ਵਾ, ਬਸ ਬੈਗ 'ਚ ਸਭ ਕੁਝ ਪਿਆ ਵਾ। ਲੋ ਜੀ ਮਿੱਤਰੋ, ਆਪਾਂ ਨੂੰ ਰਾਈਡ ਪੈ ਗਈ ਸੀ ਏਅਰਪੋਰਟ ਦੀ ਤੇ ਏਅਰਪੋਰਟ ਦੀ ਅੱਜ ਦੂਜੀ ਰਾਈਡ ਪਈ ਸੀ ਤੇ ਹੁਣ ਉਦੋਂ ਸਵਾਰੀ ਜਿਹੜੀ ਹੈਗੀ ਛੱਡ ਕੇ ਤੇ ਨਾਲ ਹੀ ਚਲੋ ਮੈਂ ਵਾਪਸੀ ਆਉਣ ਹੀ ਵਾਲਾ ਸੀ, ਪਰ ਹੈ ਕਿ ਜਾਂਦੇ ਜਾਂਦੇ ਇੱਕ ਖਾਲੀ ਹੱਥ ਤੇ ਆਉਣਾ ਹੀ ਆਉਣਾ ਸੀ ਤੇ ਹਾਲੇ ਜਾਣਾ ਹੀ ਪਿਆ ਤੇ ਨਾਲ ਹੀ ਦੂਜੀ ਰਾਈਡ ਵੀ ਆਪਾਂ ਨੂੰ ਪੈ ਗਈ, ਮਤਲਬ ਵਾਪਸੀ ਆਉਣ ਦੀ। ਤੇ ਮੈਂ ਤਾਂ ਚਲੋ ਸ਼ੁਕਰ ਕੀਤਾ, ਉਂਝ ਵੀ ਵੈਸੇ ਖਾਲੀ ਹੱਥ ਹੀ ਆਉਣਾ ਪੈਣਾ ਸੀ, ਪਰ ਰਾਈਡ ਪੈ ਗਈ ਨਾਲ। ਤੇ ਇਸੇ ਨਾਲ ਆਪਾਂ ਜਿਹੜੀ ਹੈਗੀ ਹੈ ਦੂਜੀ ਰਾਈਡ ਕਰਤੀ ਹੈ ਡਰੋਪ ਆਊਟ ਇੱਥੇ ਗੋਲਡਨ ਟੈਂਪਲ ਆ ਕੇ। ਤੇ ਹੁਣ ਮੈਂ ਹੁਣ ਰਾਈਡਾਂ ਪੈ ਰਹੀਆਂ, ਪਰ ਆਪਾਂ ਐਕਸੈਪਟ ਨਹੀਂ ਕਰ ਰਹੇ ਕਿਉਂਕਿ ਆਟੋਮੈਟਿਕਲੀ ਟਾਈਮ ਮੇਰਾ ਹੋ ਚੁੱਕਿਆ ਘਰ ਜਾਣ ਦਾ। ਤੇ ਹੁਣ ਇਸ ਟਾਈਮ ਕਰਤੀ ਛੁੱਟੀ ਤੇ ਆਪਾਂ ਮਿਲਦੇ ਹੁਣ ਜਾ ਕੇ ਘਰ। ਰੁਕ ਗਿਆ, ਮੈਂ ਘਰ ਪਹੁੰਚ ਗਿਆ ਤੇ ਹੁਣ ਆਪਣੀ ਰੈਸਟ ਰੁਸਟ ਕਰਨ ਲੱਗਾ ਵਾਂ ਤੇ ਇਸੇ ਨਾਲ ਕਰਦੇ ਵਲੋਗ ਐਂਡ। ਮਿਲਦੇ ਨੈਕਸਟ ਵਲੋਗ ਨਾਲ। Okay, tata, bye bye.